ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ ਤੁਹਾਡਾ? ਮੈਂ ਖੜਾ ਜੀ ਮੇਨ ਰੋਡ ਤੇ ਇਸ ਟਾਈਮ, ਜਿਹੜੀ ਖਰੜ ਤੋਂ ਰੋਪੜ ਜਾ ਰਹੀ ਹੈ ਜੀ। ਮੈਂ ਜਾ ਰਿਹਾ ਜੀ ਮੰਡੀ ਹਿਮਾਚਲ ਪ੍ਰਦੇਸ਼ ਚਲਾਨ ਭੁਗਤਣ। ਦੋ ਤਿੰਨ ਮਹੀਨੇ ਪਹਿਲਾਂ ਨਾ ਰੋਟ ਵੈਲੀ ਗਏ ਸੀ ਅਸੀਂ, ਤੁਸੀਂ ਬਲੌਗ ਵੀ ਦੇਖਿਆ ਹੋਣਾ। ਉੱਥੇ ਜਾਂਦੇ ਹੋਏ ਮੇਰਾ ਚਲਾਨ ਹੋ ਗਿਆ ਓਵਰ ਸਪੀਡ ਦਾ, ਥੋੜ੍ਹੀ ਜਿਹੀ ਗੱਡੀ ਤੇਜ਼ ਭਜਾ ਹੋ ਗਈ ਤੇ ਉਹਦਾ ਚਲਾਨ ਹੈ ਉਹ ਪਹਿਲਾਂ ਤਾਂ ਰਿਹਾ ਔਨਲਾਈਨ ਇੱਕ ਮਹੀਨਾ, ਮੈਂ ਗੌਰ ਨਹੀਂ ਕੀਤੀ। ਜਦੋਂ ਮੈਂ ਭਰਨ ਲੱਗਿਆ ਤੇ ਉਹ ਉਹਨਾਂ ਨੇ ਕੋਰਟ 'ਚ ਭੇਜਤਾ। ਤੇ ਹੁਣ ਮੰਡੀ ਦੂਰ ਹੈ ਡੇਢ ਸੌ ਕਿਲੋਮੀਟਰ। ਮੈਂ ਅੱਜ ਜਾਂਦਾ, ਕੱਲ੍ਹ ਜਾਂਦਾ, ਤੇ ਅੱਜ ਮੌਸਮ ਸਾਫ਼ ਦੇਖ ਕੇ ਮੇਰਾ ਮਨ ਕਰੇ ਵੀ ਅੱਜ ਜਾ ਕੇ ਆਵਾਂ, ਚਲਾਨ ਭੁਗਤ ਕੇ। ਅਰਦਾਸ ਕਰਦਾ ਵੀ ਚਲਾਨ ਭੁਗਤ ਹੋਵੇ, ਮੇਰਾ ਡਬਲ ਗੇੜਾ ਨਾ ਲੱਗੇ, ਕਿਉਂਕਿ ਮੈਂ ਜ਼ਿੰਦਗੀ 'ਚ ਅੱਜ ਤੱਕ ਕੋਰਟ ਜਾ ਕੇ ਚਲਾਨ ਨਹੀਂ ਭੁਗਤਿਆ। ਮਤਲਬ ਕਿ ਜਿੱਥੇ ਘਿਰਿਆ, ਪੁਲਿਸ ਵਾਲਿਆਂ ਨੇ ਘੇਰਿਆ, ਉੱਥੇ ਹੀ ਪੈਸੇ ਦੇ ਕੇ ਨਿਪਟਾ ਤਾ। ਪਰ ਕੋਰਟ ਮੈਂ ਪਹਿਲੀ ਵਾਰ ਚੱਲਿਆ ਚਲਾਨ ਭੁਗਤਣ। ਲੰਬਾ ਸਫ਼ਰ ਹੈ, ਹਾਲ ਤਾਂ ਮੈਂ ਕੁਛ ਵੀ ਨਹੀਂ ਆਇਆ ਘਰ ਤੋਂ, ਅੱਠ ਦਸ ਕਿਲੋਮੀਟਰ ਆਇਆ ਸਿਰਫ। ਵਲੌਗ ਸ਼ੁਰੂ ਕਰਨਾ ਭੁੱਲ ਗਿਆ ਸੀ ਮੈਂ। ਸਾਡਾ ਸਾਰਿਆਂ ਦਾ ਸਵਾਗਤ ਹੈ ਵਲੌਗ 'ਚ, ਵਲੌਗ ਨਾਲ ਬਣੇ ਰਹੋ। ਆਪਾਂ ਜਾਂਦੇ ਵੇ ਚਾਹ ਪਾਣੀ ਪੀਵਾਂਗੇ, ਰੋਟੀ ਵਗੈਰਾ ਖਾਵਾਂਗੇ, ਹੋਰ ਕਿਤੇ ਖੜਦੇ ਨਹੀਂ ਤੇ ਸਿੱਧਾ ਮੰਡੀ ਪਹੁੰਚਾਂਗੇ। ਆਉਣ ਲੱਗੇ ਆਪਾਂ ਗੁਰੂ ਘਰ ਖੜਾਂਗੇ, ਅਨੰਦਪੁਰ ਸਾਹਿਬ ਵੀ ਹੈ ਰਸਤੇ 'ਚ, ਭੱਠਾ ਸਾਹਿਬ ਗੁਰਦੁਆਰਾ ਸਾਹਿਬ ਹੈਗਾ, ਤੇ ਹੋਰ ਵੀ ਕੋਈ ਸੋਹਣੀ ਜਗ੍ਹਾ ਆਈ ਰਸਤੇ 'ਚ ਹਨਾ, ਮਤਲਬ ਉਹ ਦੇਖਾਂਗੇ। ਮਤਲਬ ਕਿ ਮੈਨੂੰ ਇਹ ਹੈ ਵੀ ਚਲਾਨ ਵੀ ਭੁਗਤ ਹੋ ਜਾਊਗਾ, ਐਡਵੈਂਚਰ ਵੀ ਹੋ ਜਾਊਗਾ, ਘੁੰਮ ਫਿਰ ਵੀ ਹੋ ਜਾਊਗਾ। ਤੇ ਹੁਣ ਚੱਲਦੇ ਜੀ ਆਪਾਂ, ਤੁਹਾਨੂੰ ਰਸਤੇ ਦੇ ਵਧੀਆ ਵਧੀਆ ਸਿਨੇਮੈਟਿਕ ਸ਼ਾਟ ਦਿਖਾਵਾਂਗੇ। ਯਾਰ ਆਹ ਤਿਤਲੀ ਕਿੱਥੇ ਫਸੀ ਹੈ ਮੋਟਰਸਾਈਕਲ 'ਚ ਆ ਕੇ, ਪਤਾ ਨਹੀਂ ਕਦੋਂ ਦੀ ਫਸੀ ਹੋਈ ਹੈਗੀ, ਮੈਂ ਤਾਂ ਹੁਣ ਧਿਆਨ ਕੀਤਾ। ਹੁਣ ਕੱਢੀ ਹੈ ਕਿਵੇਂ ਯਾਰ, ਚਾਬੀ ਨਾਲ ਕੱਢੀ ਹੈ, ਮੈਨੂੰ ਲੱਗਦੀ ਮਰ ਗਈ ਇਹ ਤਾਂ। ਯਾਰ ਮੈਂ ਤਾਂ ਧਿਆਨ ਵੀ ਨਹੀਂ ਕੀਤਾ ਕਦੋਂ ਦੀ ਫਸੀ ਹੋਈ ਹੈ। ਵਾਹਿਗੁਰੂ ਚੰਗੀ ਹੋਵੇ, ਨਿਕਲ ਜਾ ਭੈਣੇ। ਗਈ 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 ਗਈ। ਏ ਜਾਓ ਜਾਓ ਜਾਓ, ਜਾਨ ਪਾ ਦਿਓ। ਇਹ ਫਸੀ ਕਿਹੜੇ ਹਿਸਾਬ ਨਾਲ ਹੋਈ? ਨਹੀਂ, ਇਹ ਨਹੀਂ ਬਚਦੀ। ਵਾਹ, ਨਹੀਂ ਯਾਰ, ਇਹ ਨਹੀਂ ਬਚਦੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਫਸੀ ਹੈ ਵਿੱਚ। ਜੇ ਕਿਤੇ ਮੈਂ ਪਹਿਲਾਂ ਧਿਆਨ ਕਰ ਲੈਂਦਾ ਸ਼ਾਇਦ ਇਹ ਬਚ ਜਾਂਦੀ, ਪਰ ਨਹੀਂ ਯਾਰ, ਹੁਣ ਤਾਂ ਸੜਕ ਤੇ ਲੰਘ ਉੜਦੀ ਉੜਦੀ, ਹੁਣ ਇਹ ਟਰੱਕ ਥੱਲੇ ਆ ਜਾਊ।
ਲਓ ਜੀ, ਆਪਾਂ ਕੀਰਤਪੁਰ ਸਾਹਿਬ ਤੋਂ ਮੰਡੀ ਵੱਲ ਮੁੜ ਗਏ ਤੇ ਸਾਹਮਣੇ ਤੁਸੀਂ ਦਰਸ਼ਨ ਕੀਤੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ। ਤੇ ਅੱਗੇ ਜਾ ਕੇ ਗੁਰਦੁਆਰਾ ਹੈਗਾ ਉੱਪਰ ਚੜ੍ਹ ਕੇ, ਬੜਾ ਸੋਹਣਾ ਗੁਰਦੁਆਰਾ ਹੈਗਾ। ਤੇ ਇਹ ਕੱਚੀ ਨਹਿਰ ਹੈਗੀ। ਇੱਥੇ ਹੀ ਕਿਤੇ ਨਾ ਮੇਰੇ ਖਿਆਲ ਤੇ ਇਸ ਨਹਿਰ ਦੇ ਥੱਲੇ ਹੀ ਉਹ ਖੜਦਾ, ਉਹ ਨਹੀਂ ਹੈਗਾ ਉਹ ਵੀਹ ਪਰਸੈਂਟ ਗੈਸ, ਉਹ ਸਰਦਾਰ ਜੀ ਇਹਦੇ ਵਾਲਾ ਡਰਿੰਕ ਵਾਲਾ, ਨਹੀਂ ਸਕੰਜਵੀ ਵਾਲਾ, ਉਹ ਖੜਦਾ ਇਸ ਪੁਲ ਦੇ ਥੱਲੇ ਖੜਦਾ ਮੇਰੇ ਖਿਆਲ ਤੋਂ, ਜਿਹੜਾ ਆਹ ਬਾਬਾ ਗੁਰਦਿੱਤਾ ਜੀ ਵਾਲਾ ਗੇਟ ਹੈ ਨਾ ਉਹਦੇ ਸਾਹਮਣੇ ਖੜਦਾ। ਤੇ ਹੁਣ ਜਾਂਦੇ ਹੋਏ ਮੈਨੂੰ ਕਾਹਲੀ ਹੈ, ਮੈਨੂੰ ਐਵੇਂ ਮੈਂ ਟਾਈਮ ਸਿਰ ਉੱਥੇ ਪਹੁੰਚ ਜਾਵਾਂ ਜਿੱਥੇ ਜਾਣਾ ਮੈਂ। ਤੇ ਆਉਂਦੇ ਹੋਏ ਉਹਦੇ ਕੋਲ ਖੜ੍ਹ ਕੇ ਆਵਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਜੇ ਮੇਰੇ ਆਉਂਦੇ ਤੱਕ ਉਹ ਖੜ੍ਹਾ ਹੋਇਆ, ਜੇ ਮੈਂ ਟਾਈਮ ਨਾਲ ਮੁੜਿਆ। ਜੇ ਹਨੇਰਾ ਹੋ ਗਿਆ ਫਿਰ ਸੌਰੀ, ਫਿਰ ਮੈਂ ਦਿਖਾ ਨਹੀਂ ਸਕਦਾ। ਤੇ ਨਾ ਇਹ ਪੁਲ ਹੈਗਾ, ਇਹ ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਇਹ ਐਂਗਲਾਂ ਜੀਆਂ ਹਨਾ, ਇਹ ਆਪਾਂ ਗਾਣਿਆਂ 'ਚ ਵਲੌਗਾਂ 'ਚ ਬਹੁਤ ਦੇਖਿਆ। ਮੇਰੇ ਖਿਆਲ ਤੇ ਕਿਸੇ ਨੇ ਨਹਿਰ ਤੇ ਖੜ੍ਹ ਕੇ ਇੱਦਾਂ ਵਲੌਗ ਨਹੀਂ ਬਣਾਇਆ ਹੋਣਾ। ਤੇ ਬੜਾ ਸੋਹਣਾ ਹੈਗਾ, ਮਤਲਬ ਕਿ ਹੁਣ ਜਿਉਂ ਜਿਉਂ ਆਪਾਂ ਮੰਡੀ ਵੱਲ ਨੂੰ ਜਾਈ ਜਾਉਂਗੇ ਨਾ, ਬੜਾ ਸੋਹਣਾ ਲੱਗਣਾ ਗਾ, ਮਤਲਬ ਗ੍ਰੀਨਰੀ ਆਉਣੀ ਹੈ, ਨਹਿਰਾਂ ਆਉਣੀਆਂ, ਬੜਾ ਸੋਹਣਾ ਮਾਹੌਲ ਆਉਣਾ। ਤੇ ਜਦ ਆਪਾਂ ਪੁਲ ਤੇ ਖੜ੍ਹ ਕੇ ਨਾ ਕੋਈ ਗੱਡੀ ਲੰਘਦੀ ਹੈ ਵੱਡੀ, ਤਾਂ ਪੁਲ ਝੂਲਦਾ ਹੈਗਾ, ਅਲੱਗ ਜੀ ਵਾਈਬ ਆਉਂਦੀ ਹੈ ਵੀ ਇਹ ਕਿਵੇਂ। ਤੇ ਆਪਾਂ ਚੱਲਦੇ ਹਾਂ ਜੀ ਹੁਣ। ਤੇ ਟਾਈਮ ਹਾਲ ਕੁਛ ਵੀ ਨਹੀਂ ਹੋਇਆ ਹੈਗਾ ਮੇਰੇ ਖਿਆਲ ਤੋਂ, ਦਸ ਵੱਜ ਕੇ ਵੀਹ ਮਿੰਟ ਹੋਏ ਆ ਮੇਰੇ ਖਿਆਲ ਤੇ। ਇੱਕ ਘੰਟਾ ਵੀਹ ਮਿੰਟ 'ਚ ਆਪਾਂ ਸੱਤਰ ਕਿਲੋਮੀਟਰ ਦਾ ਪਾਰ ਕਰ ਲਿਆ। ਸੱਤਰ ਕਸ ਇੰਨਾ ਕੁ ਹੋਰ ਰਹਿ ਗਿਆ ਵੀ ਡੇਢ ਘੰਟਾ ਹੋਰ ਲੱਗਣਾ, ਵੀ ਬਾਰਾਂ ਬਾਰਾਂ ਵਜੇ ਤੱਕ ਪਹੁੰਚ ਜਾਂਗੇ ਆਪਾਂ। ਵੀ ਆਸ ਕਰਦੇ ਹਾਂ ਵੀ ਇੱਥੇ ਦੋ ਘੰਟੇ ਵੀ ਲੱਗ ਗਏ ਵੱਧ, ਤਿੰਨ ਵਜੇ ਵੀ ਤੁਰ ਪਏ ਤਾਂ ਮੈਂ ਸੱਤ ਵਜੇ ਆਪਦੇ ਘਰੇ ਆ ਜਾਊਂਗਾ। ਚਲੋ ਚੱਲਦੇ ਹਾਂ ਜੀ। ਬੜਾ ਸੋਹਣਾ ਗਾ ਇਹ। ਇਸ ਟਾਈਮ ਨਹਿਰ ਪੂਰੀ ਭਰੀ ਹੋਈ ਹੈਗੀ, ਕੱਚੀ ਨਹਿਰ ਹੈ ਇਹ, ਤੇ ਪੂਰੀ ਭਰੀ ਹੋਈ ਹੈਗੀ ਬਰਸਾਤ ਕਰਕੇ। ਆਹ ਦੇਖੋ ਹੁਣ ਟਰੱਕ ਲੰਘਿਆ ਨਾ, ਪੂਰਾ ਪੁਲ ਝੂਲਦਾ ਗਾ। ਕੈਮਰਾ ਤਾਂ ਸ਼ਾਇਦ ਨਹੀਂ ਪਤਾ ਲੱਗਦਾ ਹੋਊਗਾ, ਜਿਵੇਂ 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 ਭੁਚਾਲ ਨਹੀਂ ਆਉਂਦਾ ਐਵੇਂ ਹਿਲਦਾ। ਹੁਣ ਟਰੱਕ ਕਿੰਨੀ ਦੂਰ ਲੰਘ ਗਿਆ, ਪੁਲ ਹਾਲ ਵੀ ਹਿੱਲ ਰਿਹਾ ਹੈਗਾ। ਸ਼ਾਇਦ ਤੁਹਾਨੂੰ ਕੈਮਰੇ 'ਤੇ ਨਹੀਂ ਪਤਾ ਲੱਗਦਾ, ਮਤਲਬ ਟਰੱਕ ਨਾ ਲੋਡ ਹੋਣਾ ਉਹ। ਆਹ ਦੇਖੋ ਹੁਣ ਤੱਕ ਪੁਲ ਹਿੱਲ ਰਿਹਾ ਹੈਗਾ। ਚਲੋ ਆਪਾਂ ਚੱਲਦੇ ਹਾਂ, ਲੇਟ ਨਾ ਹੋਈਏ। ਕਿੰਨਾ ਸੋਹਣਾ ਮਾਹੌਲ ਹੈਗਾ। ਲੋ ਜੀ, ਆਪਾਂ ਮੰਡੀ ਵਾਲੇ ਰੋਡ ਤੇ ਚੜ੍ਹ ਕੇ ਨਾ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਦੋ ਸੁਰੰਗਾਂ ਪਾਰ ਕਰਿਆ ਏ। ਪਹਿਲੀ ਦੂਜੀ, ਹਾਂ ਦੋ ਸੁਰੰਗਾਂ ਪਾਰ ਕਰਿਆ ਏ, ਮੇਰੇ ਖਿਆਲ ਤੇ ਅੱਠ ਦਸ ਕਿਲੋਮੀਟਰ ਤਾਂ ਆ ਗਏ। ਯਾਰ ਪਿੱਛੇ ਨਾ ਮੈਂ ਵੀਡੀਓ ਨਹੀਂ ਬਣਾਈ, ਜਿਵੇਂ ਆਹ ਡਬਲ ਰੋਡ ਹੈ, ਵਨ ਵੇ ਰੋਡ ਹੈਗੀ, ਤਾਂ ਪਰਲੀ ਰੋਡ ਪੂਰੀ ਬੰਦ ਹੈ, ਉੱਪਰੋਂ ਪਹਾੜ ਡਿੱਗਿਆ ਹੋਇਆ। ਮਤਲਬ ਕਿ ਇਹਨਾਂ ਦਿਨਾਂ 'ਚ ਆਉਣਾ ਹੈ ਤਾਂ ਰਿਸਕੀ ਯਾਰ ਪਹਾੜਾਂ ਵੱਲ। ਚਲੋ ਇਹ ਤਾਂ ਆਪਾਂ ਨੇੜੇ ਹੀ ਹਾਲ, ਆਪਣੀ ਪੰਜਾਬ ਤੋਂ ਨੇੜੇ ਹੀ ਹੈ, ਇੰਨਾ ਰਿਸਕੀ ਨਹੀਂ ਹੈ ਵੀ ਮੀਨਸ ਵੀ ਡਬਲ ਰੋਡ ਹੈ, ਜਿੱਥੇ ਸਿੰਗਲ ਰੋਡ ਹੈ ਉਹ ਬਲੌਕ ਹੋ ਜੂਗੀ। ਮਤਲਬ ਕਿ ਮੈਂ ਵੀਡੀਓ ਨਹੀਂ ਬਣਾਈ, ਉੱਥੇ ਪੁਲਿਸ ਵਾਲੇ ਖੜ੍ਹੇ ਸੀ, ਮੈਂ ਅੱਛਾ ਨਹੀਂ ਸਮਝਿਆ ਵੀਡੀਓ ਬਣਾਉਣਾ। ਤੇ ਬੜਾ ਯਾਰ ਅਲੱਗ ਜਿਹਾ ਲੱਗਿਆ ਵੀ ਜੇ ਉੱਪਰੋਂ ਪਹਾੜ ਗਿਰੇ, ਥੱਲੋਂ ਗੱਡੀ ਲੰਘਦੀ ਹੋਵੇ ਹੈ ਨਾ, ਵਾਹਿਗੁਰੂ।
ਬੜਾ ਔਖਾ ਯਾਰ, ਆਪਾਂ ਬੋਲ ਵੀ ਕਾਹਨੂੰ ਬੋਲਣੇ ਇਸ ਤਰ੍ਹਾਂ ਦੇ। ਤੇ ਹਾਂ, ਗੱਲ ਕਰਦੇ ਵਿਊ ਦੀ, ਕਿੰਨਾ ਸੋਹਣਾ ਵਿਊ ਹੈ। ਮਤਲਬ ਕਿ ਮੈਂ ਇੱਥੇ ਕਈ ਵਾਰ ਲੰਘ ਲਿਆ, ਇੰਨਾ ਪਾਣੀ ਮੈਂ ਨਹੀਂ ਦੇਖਿਆ। ਆਹ sutlej river ਹੈ ਜੀ ਇਹ, ਠੀਕ ਹੈ। ਇੰਨਾ ਭਰਿਆ ਹੋਇਆ ਦਰਿਆ ਮੈਂ ਨਹੀਂ ਦੇਖਿਆ, ਇਹ ਮੈਂ ਖਾਲੀ ਓ ਦੇਖਦਾ, ਇੱਕ ਬਸ ਹਲਕੀ ਜਿਹੀ ਨਹਿਰ ਜਿਹੀ ਲੰਘਦੀ ਹੁੰਦੀ ਹੈ। ਹੁਣ ਇਹ ਇੱਕ ਝੀਲ ਬਣੀ ਹੋਈ ਹੈ। ਤੁਸੀਂ ਦੇਖਿਆ ਹੋਣਾ ਜਦ ਮੈਂ ਵੀਡੀਓ ਔਨ ਕੀਤੀ, ਸ਼ੁਰੂ ਸ਼ੁਰੂ 'ਚ ਜ਼ੂਮ ਕੀਤਾ ਹੋਇਆ ਸੀ, ਇੱਕ ਨਾ ਸਾਹਮਣੇ ਕਿਸ਼ਤੀ ਜਾਂਦੀ ਹੈ ਤੇ ਅੱਛਾ ਉਹਦੇ ਸਾਹਮਣੇ ਹੋਰ ਵੀ ਕਿਸ਼ਤੀਆਂ ਖੜੀਆਂ ਨੇ ਤੇ ਲੋਕ ਬੋਟਿੰਗ ਕਰਦੇ ਆ, ਹਨਾ। ਮਤਲਬ ਝੀਲ ਬਣੀ ਹੋਈ ਪੂਰੀ, ਜਿਵੇਂ ਚੰਡੀਗੜ੍ਹ ਸੁਖਨਾ ਲੇਕ ਨਹੀਂ ਹੈ, ਉਹਦੇ ਨਾਲ ਵੀ ਵੱਡੀ ਲੱਗ ਰਹੀ ਹੈ ਬਹੁਤ। ਨੰਗੀਆਂ ਅੱਖਾਂ ਨਾਲ ਦੇਖੇ ਤਾਂ ਬਹੁਤ ਦੂਰ ਤੱਕ ਹੈ। ਤੇ ਵਿੱਚ ਨੂੰ ਇੱਕ ਜਗ੍ਹਾ ਖਾਲੀ ਵੀ ਹੈਗੀ ਆ, ਤੁਹਾਨੂੰ ਦਿਖਾਉਂਦਾ ਮੈਂ, ਹੁਣ ਮੈਂ ਜ਼ੂਮ ਕਰਕੇ ਦਿਖਾਉਂਦਾ। ਆਹ ਦੇਖੋ, ਇੱਕ ਟਾਪੂ ਜਿਹਾ ਬਣਿਆ ਹੋਇਆ ਵਿੱਚ, ਹਨਾ। ਆਹ ਦੇਖੋ, ਬੜਾ ਸੋਹਣਾ ਵਿਊ। ਮਤਲਬ ਕਿ ਇਹ ਚੀਜ਼ਾਂ ਹੁੰਦੀਆਂ ਨੇਚਰ ਨਾਲ ਜੋੜਦੀਆਂ, ਹਨਾ। ਇਹੀ ਚੀਜ਼ਾਂ ਦੇਖਣ ਦਾ ਮਾਰਾ ਬੰਦਾ ਪਹਾੜਾਂ 'ਚ ਆਉਂਦਾ, ਹੋਰ ਪਹਾੜਾਂ 'ਚ ਕੁਛ ਨਹੀਂ ਹੈਗਾ। ਉਹੀ ਪਰੌਂਠੇ ਨੇ, ਉਹੀ ਚਾਹ, ਉਹੀ ਕੋਲਡ ਡਰਿੰਕ ਹੈ। ਬਾਕੀ ਮੋਟਰਸਾਈਕਲ 'ਤੇ ਮੈਂ ਪਹਿਲੀ ਵਾਰ ਆਇਆ, ਮੇਰੇ ਹਿਸਾਬ ਨਾਲ ਵੀ ਵੀਹ ਸਾਲ ਹੋ ਗਏ ਮੈਨੂੰ। ਜਦੋਂ ਕੁਆਰੇ ਹੁੰਦੇ ਸੀ ਨਾ, ਜਦੋਂ ਪੈਸ਼ਨ ਮੋਟਰਸਾਈਕਲ ਲਿੱਤਾ ਸੀ, ਉਦੋਂ ਚੌ ਚੌ 'ਚ ਚੜ੍ਹੇ ਸੀ ਇੱਧਰ ਕਸੌਲੀ ਵੱਲ ਨੂੰ। ਇੱਧਰ ਮੋਟਰਸਾਈਕਲ 'ਤੇ ਪਹਿਲੀ ਵਾਰ ਆਇਆ। ਤੇ ਜਿਹੜੀ ਆ ਕਿਸ਼ਤੀ ਤੁਹਾਨੂੰ ਦੱਸਦਾ ਸੀ, ਇਹ ਮੇਰੇ ਵੱਲ ਨੂੰ ਹੀ ਆ ਰਹੀ ਹੈਗੀ। ਇਹ ਮਤਲਬ ਪਹਿਲਾਂ ਇੱਦਾਂ ਜਾ ਰਹੀ ਸੀ, ਹੁਣ ਇੱਦਾਂ ਆ ਰਹੀ ਹੈਗੀ। ਇਹਦਾ ਮੇਰੇ ਖਿਆਲ ਤੇ ਵਿਊ ਪੁਆਇੰਟ ਉਹ ਸਾਹਮਣੇ ਹੈ। ਇਹ ਮੈਂ ਦਿਖਾਉਂਦਾ ਜ਼ੂਮ ਕਰਕੇ। ਆਹ ਦੇਖੋ, ਇਹ ਇੱਥੇ ਆਉਣਾ ਕਿਸ਼ਤੀ ਨੇ ਤੇ ਉਹ ਕਿਸ਼ਤੀ ਆ ਰਹੀ ਹੈਗੀ, ਦੇਖੋ ਤੁਹਾਨੂੰ ਦਿਖਦੀ ਹੋਊਗੀ ਦੇ ਵਿੱਚ। ਇਹ ਨਾ ਵੀਡੀਓ ਬਣਾ ਰਿਹਾ ਮੈਂ ਐਪਲ ਨਾਲ, ਐਪਲ ਦੀ ਜ਼ੂਮ ਨਹੀਂ ਇੰਨੀ ਹੁੰਦੀ। ਆਹ ਸੈਮਸੰਗ ਦਾ ਫੋਨ ਹੈ ਜਿਹੜਾ, ਇਹਦੀ ਜ਼ੂਮ ਬਹੁਤ ਹੈ। ਮੈਂ ਇੱਕ ਸ਼ਾਟ ਇਹਦੇ ਵਾਲਾ ਲਾਉਂਦਾ ਹੈਗਾ, ਕੁਆਲਿਟੀ ਨੂੰ ਕੰਪਰੋਮਾਈਜ਼ ਕਰਿਓ। ਮੈਂ ਹੁਣੀ ਤੁਹਾਨੂੰ ਸ਼ਾਟ ਦਿਖਾਉਂਦਾ ਉਹ ਕਿਸ਼ਤੀ ਦਾ, ਜੇ ਉੱਥੇ ਤੱਕ ਜ਼ੂਮ ਪਹੁੰਚ ਗਿਆ। ਆਹ ਜਿਹੜਾ ਤੁਸੀਂ ਸ਼ਾਟ ਦੇਖਿਆ ਨਾ, ਇਹ ਮੈਂ ਸੈਮਸੰਗ ਨਾਲ ਜ਼ੂਮ ਕਰਕੇ ਦਿਖਾਇਆ ਤੁਹਾਨੂੰ। ਮਤਲਬ ਕਿ ਇਹਨੇ ਵੀ ਇੰਨੀ ਜ਼ੂਮ ਨਹੀਂ ਕਰੀ ਵੀ ਬਹੁਤ ਦੂਰ ਹੈ ਮੇਰੇ ਤੋਂ, ਪਰ ਫਿਰ ਵੀ ਐਪਲ ਨਾਲੋਂ ਇਹਨੇ ਸਹੀ ਦਿਖਾਤਾ। ਤੇ ਆਹ ਥੱਲੇ ਨਾ ਫੋਟੋ ਦੇਖੋ, ਇਹ ਮੈਂ ਫੁੱਲ ਜ਼ੂਮ ਕਰਕੇ ਖਿੱਚੀ ਹੋਈ ਹੈ, ਕਲੀਅਰ ਨਹੀਂ ਹੈਗੀ। ਤੇ ਹੁਣ ਆਪਾਂ ਚੱਲਦੇ ਆਂ। ਮਤਲਬ ਜਾਣ ਨੂੰ ਜੀਅ ਨਹੀਂ ਕਰਦਾ ਇਹ ਜਗ੍ਹਾ ਤੋਂ ਨਾ, ਵੀ ਖੜ੍ਹੇ ਰਹੋ, ਦੇਖੀ ਜਾਓ ਬਸ, ਹੈ ਨਾ, ਕਿਉਂਕਿ ਸਾਲ 'ਚ ਨੂੰ ਇੱਕ ਦੋ ਵਾਰੀ ਇਸ ਤਰ੍ਹਾਂ ਦੀ ਚੀਜ਼ ਦੇਖਣੀ ਹੁੰਦੀ ਹੈ, ਕਿਉਂਕਿ ਰੋਜ਼ ਤਾਂ ਪਹਾੜਾਂ 'ਚ ਆ ਨਹੀਂ ਹੁੰਦਾ। ਪਰ ਨਹੀਂ, ਆਪਾਂ ਚਲਾਨ ਭੁਗਤਣਾ ਯਾਰ, ਮੈਨੂੰ ਐਂ ਵੀ ਉੱਥੇ ਲੇਟ ਨਾ ਹੋ ਜਾਈਏ, ਕੋਈ ਟਾਈਮਿੰਗ ਨਾ ਹੁੰਦੀ ਹੋਵੇ ਉਹਦੀ। ਤੇ ਮੈਂ ਚੱਲਦਾ ਹੁਣ। ਤੇ ਇੱਥੋਂ ਨਾ ਘੱਟੋ ਘੱਟ ਮੰਡੀ ਦੇ ਨੇੜੇ ਤੇੜੇ ਜਾ ਕੇ ਆਪਾਂ ਚਾਹ ਚੂਹ ਪੀਵਾਂਗੇ। ਇੱਕ ਯਾਰ ਮੈਂ ਨਾ ਕਾਲੀ ਸ਼ਰਟ ਪਾਇਆ ਆ ਯਾਰ, ਇਹ ਭਰ ਗਈ ਮਿੱਟੀ ਨਾਲ, ਉਹ ਮੈਨੂੰ ਐਂ ਵੀ ਉੱਥੇ ਜਾ ਕੇ ਮੈਂ ਗੰਦਾ ਜਿਹਾ ਨਾ ਲੱਗਾ। ਤੇ ਚਲੋ ਚੱਲਦੇ ਹਾਂ ਫਿਰ ਆਪਾਂ, ਦੇਖਦੇ ਹਾਂ ਅੱਗੇ ਦਾ ਸਫ਼ਰ ਕਿਵੇਂ ਹੁੰਦਾ। ਪਰ ਇਹ ਵਿਊ ਬੜਾ ਸੋਹਣਾ ਲੱਗਿਆ ਯਾਰ, ਬਹੁਤ ਸੋਹਣਾ ਵਿਊ ਹੈ। ਮੈਂ ਆਪਣਾ ਮਖੌਟਾ ਜਾਣਾ ਭੁੱਲ ਜਾਂ ਯਾਰ। ਲਓ ਜੀ, ਚੱਲੀਏ ਫਿਰ ਆਪਾਂ ਛੱਡ ਕੇ ਵਿਊ ਨੂੰ।
ਇੱਥੇ ਆ ਵੀ ਬਣਿਆ ਹੋਇਆ ਹੋਟਲ ਇੱਕ, ਜੇ ਤੁਸੀਂ ਚਾਹ ਚੂਹ ਪੀਣੀ ਵਗੈਰਾ ਹਨਾ, ਇੱਥੇ ਵਧੀਆ ਇੰਜੋਏ ਕਰਨਾ ਹੋਵੇ ਖੜ੍ਹ ਕੇ, ਚਾਹ ਪਰੌਂਠਾ ਖਾਣਾ ਹੋਵੇ, ਉੱਪਰ ਬੈਠ ਕੇ ਵਿਊ ਵਧੀਆ ਆਉਂਦਾ ਹੋਊਗਾ। ਮੈਂ ਨਾ ਜਿਹੜੇ ਪੁਲ 'ਤੇ ਚੱਲਿਆ ਇਸ ਟਾਈਮ, ਤੁਸੀਂ ਨਾ ਉਹ ਪੁਲ ਆਹ ਦੇਖੋ ਸ਼ਾਰਟ ਦੇ ਵਿੱਚ। ਆਹ ਮੈਂ ਨਾ ਪੁਰਾਣਾ ਇੱਕ ਵਲੌਗ ਬਣਾਇਆ ਸੀ, ਮੈਂ ਪਾਇਆ ਨਹੀਂ ਹੈਗਾ ਇਹ। ਆਹ ਤੁਸੀਂ ਦੇਖੋ, ਮੈਂ ਜਿਹੜਾ ਤੁਹਾਨੂੰ ਪੁਲ ਦਿਖਾ ਰਿਹਾ ਨਾ, ਇਹ ਤੁਹਾਨੂੰ ਪੁਲ ਦਿਖ ਰਿਹਾ ਤੇ ਪਾਣੀ ਨਹੀਂ ਹੈਗਾ ਹਨਾ। ਤੇ ਉਹ ਖੜੀ ਹੈ ਗੱਡੀ ਆਪਣੀ, ਇਹ ਆਹ ਖੜੀ ਹੈ ਗੱਡੀ। ਤੇ ਹੁਣ ਦੇਖਿਓ ਅਗਲੀ ਵੀਡੀਓ 'ਚ, ਆਹ ਦੇਖੋ, ਆਹ ਏ ਜੀ ਉਹ ਪੁਲ ਜਿਹੜਾ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖ ਰਿਹਾ ਸੀ, ਜਿੱਥੇ ਮੈਂ ਘੁੰਮ ਰਿਹਾ ਸੀ, ਖਾਲੀ ਸੀ ਹਨਾ, ਥੋੜ੍ਹਾ ਜਿਹਾ ਪਾਣੀ ਸੀ, ਉਹ ਆਹ ਪੁਲ ਹੈਗਾ। ਤੇ ਤੁਹਾਨੂੰ ਉਹ ਜਗ੍ਹਾ ਦਿਖਾਵਾਂ ਮੈਂ ਜਿੱਥੋਂ ਮੈਂ ਖੜ੍ਹ ਕੇ ਵੀਡੀਓ ਬਣਾਉਂਦਾ ਸੀ ਪਿਛਲੀ ਵਾਰੀ। ਤੇ ਆਹ ਉਹ ਜਗ੍ਹਾ, ਕਿਆ ਬਾਤ ਹੈ, ਕੁਦਰਤ ਦਾ ਨਜ਼ਾਰਾ ਦੇਖੋ। ਅਰੇ ਗਰਾਊਂਡ ਸੀ ਬਿਲਕੁਲ ਖਾਲੀ, ਘੱਟੋ ਘੱਟ ਮੈਂ ਕਹਿੰਦਾ ਅਠਾਰਾਂ ਵੀਹ ਫੁੱਟ ਪਾਣੀ ਚੱਲਦਾ ਸੀ ਬਸ। ਔਰ ਹੁਣ ਤੁਸੀਂ ਦੇਖੋ ਇਹ ਝੀਲ ਦਾ ਰੂਪ ਲੈ ਗਈ। ਇਹ ਤੁਸੀਂ ਸਾਹਮਣੇ ਦੇਖਦੇ ਹੋਵੋਗੇ ਉਹ ਚਿੱਟੇ ਚਿੱਟੇ ਟੈਂਟ ਨਹੀਂ ਲੱਗੇ ਹੋਏ, ਉਹ ਚਿੱਟੇ ਟੈਂਟ, ਤੁਹਾਨੂੰ ਹੋਰ ਦਿਖਾਣਾ ਜ਼ੂਮ ਕਰਕੇ। ਆਹ ਦੇਖੋ, ਆਹ ਚਿੱਟੇ ਟੈਂਟ ਲੱਗੇ ਹੋਏ ਨਾ, ਇੱਥੇ ਦੀ ਮੇਰੀ ਗੱਡੀ ਉਤਰੀ ਤੀ, ਠੀਕ ਹੈ। ਔਰ ਇੱਥੇ ਦੀ ਮੈਂ ਗੱਡੀ ਲੈ ਕੇ ਇਹ ਆਹ ਕੈਮਰਾ ਘੁਮਾ ਰਿਹਾ ਨਾ, ਆਹ ਦੇਖੋ, ਮੈਂ ਘੱਟੋ ਘੱਟ ਜਿੱਥੇ ਉਹ ਕਿਸ਼ਤੀ ਜਾਂਦੀ ਹੈ ਨਾ, ਮੈਂ ਉੱਥੇ ਤੱਕ ਗੱਡੀ ਲੈ ਆਇਆ ਸੀ ਆਪਣੀ। ਹੁਣ ਆਹ ਤੁਸੀਂ ਆਹ ਦੇਖੋ, ਇਹ ਆਹ ਦੇਖੋ ਕਿਸ਼ਤੀ ਕਿੱਥੇ ਹੈ ਤੇ ਉਹ ਜਗ੍ਹਾ ਕਿੱਥੇ, ਮੈਂ ਉੱਥੇ ਤੱਕ ਮੈਂ ਗੱਡੀ ਲੈ ਆਇਆ ਸੀ, ਠੀਕ ਹੈ। ਤੇ ਹੁਣ ਦੇਖੋ ਕਿਵੇਂ ਭਰਿਆ ਪਿਆ, ਆਹ ਦੇਖੋ, ਘੱਟੋ ਘੱਟ ਮੈਂ ਇੱਥੇ ਤੱਕ ਆ ਗਿਆ ਸੀ, ਜਿੱਥੇ ਤੱਕ ਆਹ ਪਿਆ ਨਹੀਂ ਹੈਗਾ ਸਾਹਮਣੇ ਆਹ ਵਾਲਾ ਆਹ ਏਰੀਆ, ਇੱਥੇ ਤੱਕ ਮੈਂ ਤੁਰ ਕੇ ਆ ਗਿਆ ਸੀ। ਤੇ ਇੱਧਰਲੇ ਪਾਸੇ ਥੋੜ੍ਹਾ ਜਿਹਾ ਪਾਣੀ ਚੱਲਦਾ ਸੀ। ਤੇ ਹੁਣ ਦੇਖੋ ਤੁਸੀਂ ਕੀ ਕੁਦਰਤ ਦਾ ਨਜ਼ਾਰਾ, ਪੂਰੀ ਝੀਲ ਬਣੀ ਪਈ ਹੈ ਤੇ ਪਤਾ ਨਹੀਂ ਪਾਣੀ ਕਿੰਨੇ ਮਹੀਨੇ ਰਹਿਣਾ ਗਾ। ਆਹ ਦੇਖ ਲਓ ਕਿੰਨਾ ਕੁ ਫਰਕ ਹੈ, ਕਿੰਨਾ ਕੁ ਫਰਕ ਪਿਆ। ਸਿਰਫ ਮੇਰੇ ਖਿਆਲ ਤੋਂ ਮੈਂ ਦੋ ਮਹੀਨੇ ਪਹਿਲਾਂ ਆਇਆ ਸੀ, ਮੈਂ ਡੇਟ ਦੇਖੂੰਗਾ ਉਹਦੇ ਉੱਪਰ, ਕਲਿੱਪ ਦੇ ਉੱਪਰ ਡੇਟ ਆਈ ਹੋਊਗੀ ਵੀ ਮੈਂ ਕਿਹੜੀ ਤਰੀਕ ਨੂੰ ਇੱਥੇ ਆਇਆ ਸੀ ਤੇ ਅੱਜ ਕਿਹੜੀ ਤਰੀਕ ਹੈ। ਤੇ ਆਹ ਦੇਖੋ ਪੂਰੀ ਝੀਲ ਬਣੀ ਪਈ ਹੈਗੀ। ਇਹ ਰੰਗ ਕੁਦਰਤ ਦੇ ਰੰਗ ਨੇ। ਬਸ ਇਹੀ ਚੀਜ਼ਾਂ ਕਰਕੇ ਆਪਾਂ ਬ੍ਰੇਕਾਂ ਲਾ ਰਹੇ ਰਸਤੇ 'ਚ, ਨਹੀਂ ਤਾਂ ਬੰਦੇ ਨੂੰ ਕਾਹਲੀ ਹੋਵੇ ਬੰਦਾ ਰੁਕਦਾ ਨਹੀਂ, ਪਰ ਮੈਂ ਰੁਕ ਰਿਹਾ ਗਾ। ਤੇ ਨਜ਼ਾਰਾ ਦੇਖੋ ਕਿੰਨਾ ਸੋਹਣਾ ਗਾ। ਤੇ ਜਦੋਂ ਉਹ ਵੀਡੀਓ ਬਣਾਈ ਸੀ ਨਾ ਮੈਂ ਨਾ, ਉਹ ਵਲੌਗ ਪਾਇਆ ਨਹੀਂ, ਪਤਾ ਨਹੀਂ ਮੈਂ ਕਿਉਂ ਨਹੀਂ ਪਾਇਆ, ਵਲੌਗ ਬਣਿਆ ਹੋਇਆ ਸੀ, ਅਸੀਂ ਬਰੋਟਵੈਲ ਤੋਂ ਮੁੜਦੇ ਆ ਰਹੇ ਸੀ ਤੇ ਨਾ ਉਦੋਂ ਵੀ ਮੈਂ ਇਹੀ ਗੱਲ ਕਹੀ ਸੀ ਵੀ ਕਿੰਨੀ ਸੋਹਣੀ ਜਗ੍ਹਾ ਗੀ। ਅੱਜ ਵੀ ਮੈਂ ਕਹਿੰਦਾ ਵੀ ਕਿੰਨੀ ਸੋਹਣੀ ਜਗ੍ਹਾ ਗੀ। ਉਦੋਂ ਖਾਲੀ ਸੀ, ਹੁਣ ਇਹ ਪੂਰੀ ਭਰੀ ਹੋਈ ਹੈ ਪਾਣੀ ਨਾਲ। ਬਾਕੀ ਯਾਰ ਨੰਗੀਆਂ ਅੱਖਾਂ ਨਾਲ ਦੇਖ ਕੇ ਤਾਂ ਬੜੀ ਹੈਰਾਨੀ ਹੁੰਦੀ ਹੈਗੀ। ਕੈਮਰੇ 'ਚ ਪਤਾ ਨਹੀਂ ਹੁਣ ਕਿੱਦਾਂ ਦੀ ਚੀਜ਼ ਲੱਗਦੀ ਹੋਣੀ ਇਹ, ਪਰ ਨੰਗੀਆਂ ਅੱਖਾਂ ਨਾਲ ਤਾਂ ਐਂ ਲੱਗਦਾ ਵੀ ਯਾਰ ਵੀ ਇੰਨੀ ਕੁਦਰਤ ਹੈ ਨਾ, ਵੀ ਇੰਨਾ ਇੰਨਾ ਪਾਣੀ ਚੜ੍ਹ ਕੇ ਆਇਆ ਹੋਇਆ ਹੈਗਾ, ਔਰ ਪਾਣੀ ਵੀ ਸਾਫ਼ ਜਮਾ ਨੀਲਾ ਪਾਣੀ। ਆਪਾਂ ਚੱਲਦੇ ਹਾਂ ਜੀ ਹੁਣ ਆਪਣੇ ਸਫ਼ਰ ਵੱਲ।
ਜੇ ਮੈਂ ਚਲਾਨ ਨਾ ਭੁਗਤਣਾ ਹੁੰਦਾ ਨਾ, ਮੈਂ ਕਹਿੰਦਾ ਇਹ ਵਲੌਗ ਘੱਟੋ ਘੱਟ ਘੰਟੇ ਦਾ ਹੋ ਜਾਣਾ ਸੀ। ਮੈਂ ਹਰੇਕ ਜਗ੍ਹਾ ਖੜਦਾ, ਜਿੱਥੇ ਵੀ ਲੱਗਦਾ ਨਾ ਮੈਨੂੰ ਵੀ ਇੱਥੇ ਖੜਨਾ ਚਾਹੀਦਾ, ਮੈਂ ਇੱਥੇ ਖੜਦਾ। ਤੇ ਆਹ ਖੜਿਆ ਆਪਣਾ ਝੋਟਾ, ਲੋਕ ਝੋਟਾ ਕਹਿੰਦੇ ਬੁਲਟ ਨੂੰ, ਪਰ ਮੈਂ ਬੁਲਟ ਨੂੰ ਬੁਲਟ ਹੀ ਕਹੂੰਗਾ। ਇਹਦੇ ਨਾਲ ਮੇਰਾ ਅੱਜ ਪਹਿਲਾ ਸਫ਼ਰ ਹੈ ਮਨਾਲੀ ਵੱਲ। ਮਤਲਬ ਕਿ ਮੈਂ ਪਤਾ ਕਿਆ, ਚਲਾਨ ਮੈਂ ਭੁਗਤਣ ਗੱਡੀ 'ਚ ਵੀ ਆ ਸਕਦਾ ਸੀ, ਮੈਂ ਬੱਸ 'ਚ ਵੀ ਆ ਸਕਦਾ ਸੀ। ਮਤਲਬ ਕਿ ਮੈਂ ਇਹਦੇ ਤਾਂ ਆਇਆਗਾ ਵੀ ਜੇ ਕੱਲ੍ਹ ਨੂੰ ਜਦੋਂ ਮੌਸਮ ਠੀਕ ਹੋਇਆ, ਜੇ ਮੈਨੂੰ ਜਾਣਾ ਪੈ ਗਿਆ ਮਨਾਲੀ ਕੁੱਲੂ, ਕਿਸੇ ਰਾਈਡਰ ਨਾਲ ਜਾਂ ਕਿਸੇ ਗਰੁੱਪ ਨਾਲ ਜਾਣਾ ਪੈ ਗਿਆ, ਤਾਂ ਮੈਨੂੰ ਈਜ਼ੀ ਲੱਗੂਗਾ ਜਾਣਾ। ਚਲੋ ਇਹ ਜਾਣ ਨੂੰ ਜੀ ਨਹੀਂ ਕਰਦਾ ਤਾਂ ਬਹੁਤ ਸੋਹਣੀ ਜਗ੍ਹਾ ਦੇਖੋ, ਕਿੰਨੀ ਸੋਹਣੀ ਜਗ੍ਹਾ। ਚਲੋ ਕਲਿੱਪ ਲੰਬਾ ਹੋ ਰਿਹਾ ਇਹ, ਆਪਾਂ ਹੁਣ ਚੱਲਦੇ ਹਾਂ ਆਪਣੇ ਅਗਲੇ ਸਫ਼ਰ ਵੱਲ। ਔਰ ਉਹ ਪੁਲ ਕਿੰਨਾ ਉੱਚਾ ਲੱਗਦਾ ਸੀ, ਆਹ ਦੇਖੋ ਹੁਣ ਤੁਸੀਂ। ਤੇ ਮੈਂ ਨਾਲ ਨਾਲ ਉਹ ਕਲਿੱਪ ਵੀ ਚਲਾਉਂਗਾ ਤੇ ਆਹ ਕਲਿੱਪ ਚੱਲੇ ਰਿਹਾ ਨਾਲ ਨਾਲ। ਦੇਖੋ ਕਿੰਨਾ ਉੱਚਾ ਹੋ ਗਿਆ ਪਾਣੀ, ਔਰ ਪਹਿਲਾਂ ਕਿੰਨਾ ਡੂੰਘਾ ਹੁੰਦਾ ਸੀ ਇਹ। ਲੋ ਜੀ, ਮੰਡੀ ਪਹੁੰਚ ਗਿਆ ਮੈਂ, ਪਰ ਯਾਰ ਉਹੀ ਗੱਲ ਹੋ ਗਈ ਜੋ ਡਰਦਾ ਸੀ ਮੈਂ। ਚਲਾਨ ਮੇਰਾ ਇੱਥੇ ਨਹੀਂ ਭੁਗਤ ਹੋਣਾ, ਮੇਰਾ ਚਲਾਨ ਭੁਗਤ ਹੋਊਗਾ ਇੱਥੋਂ ਪੈਂਤੀ ਚਾਲੀ ਕਿਲੋਮੀਟਰ ਅੱਗੇ ਜਾ ਕੇ, ਜੋਗਿੰਦਰ ਨਗਰ ਕਰਕੇ ਕੋਈ ਪਿੰਡ ਜਾਂ ਸ਼ਹਿਰ ਹੈ, ਉੱਥੇ ਮੇਰਾ ਚਲਾਨ ਭੁਗਤ ਹੋਊਗਾ, ਪਰ ਅੱਜ ਨਹੀਂ ਭੁਗਤ ਹੋਣਾ। ਬਾਕੀ ਮੈਂ ਸਾਰੀ ਕਹਾਣੀ ਤੁਹਾਨੂੰ ਦੱਸਾਂਗਾ ਕਿਤੇ ਬੈਠ ਕੇ, ਜਿੱਥੇ ਮੈਂ ਰੋਟੀ ਪਾਣੀ ਖਾਊਂਗਾ। ਭੁੱਖ ਲੱਗੀ ਆ ਯਾਰ, ਹਾਲਤ ਵੀ ਖਰਾਬ ਹੈ, ਥੋੜ੍ਹਾ ਮੂੰਹ ਵੀ ਧੋਣਾ ਗਾ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ, ਖਰੜ ਨੂੰ, ਤੇ ਰਸਤੇ 'ਚ ਕੋਈ ਜਗ੍ਹਾ ਹੋਈ ਦੇਖਣ ਵਾਲੀ ਤਾਂ ਆਪਾਂ ਜ਼ਰੂਰ ਦੇਖਾਂਗੇ। ਤੇ ਟਾਈਮ ਹੋ ਗਿਆ ਇਸ ਟਾਈਮ ਇੱਕ ਤੇਤੀ, ਯਾਨੀ ਕਿ ਡੇਢ ਵੱਜ ਗਿਆ, ਡੇਢ ਵੱਜ ਗਿਆ। ਮੈਂ ਅੱਧਾ ਘੰਟਾ ਲੰਚ ਦਾ ਲਾ ਲਿਆ ਹੈ ਨਾ, ਦੋ ਵਜੇ ਤੁਰੂੰਗਾ, ਦੋ ਛੇ ਵਜੇ ਤੱਕ ਮੈਂ ਆਰਾਮ ਨਾਲ ਪਹੁੰਚ ਜਾਊਂਗਾ। ਮਤਲਬ ਕਿ ਇੱਥੋਂ ਨਾ ਮੈਨੂੰ ਟਾਈਮ ਲੱਗਣਾ ਗਾ ਜਾਣ ਨੂੰ ਕੀਰਤਪੁਰ ਸਾਹਿਬ ਤੱਕ ਟਾਈਮ ਲੱਗੂਗਾ, ਕਿਉਂਕਿ ਰੋਡ ਨਾ ਸਪੀਡ ਮੀਟਰ ਜਗ੍ਹਾ ਜਗ੍ਹਾ ਲੱਗੇ ਹੋਏ ਆ, ਚਲਾਨ ਜਗ੍ਹਾ ਜਗ੍ਹਾ ਹੁੰਦਾ, ਤੇ ਇਸ ਕਰਕੇ ਟਾਈਮ ਲੱਗੂਗਾ। ਤੇ ਘਰਦਿਆਂ ਨੂੰ ਫੋਨ ਕੀਤਾ, ਘਰਦੇ ਹੈਰਾਨ ਹੋ ਗਏ, ਕਹਿੰਦੇ ਇੰਨਾ ਟਾਈਮ ਲੱਗ ਗਿਆ। ਹੌਲੀ ਹੌਲੀ ਆਇਆ ਆਰਾਮ ਨਾਲ, ਚਲਾਨ ਨਾ ਹੋ ਜੇ ਦੁਬਾਰੇ, ਡਰ ਲੱਗਦਾ ਹੈਗਾ। ਬੁਲਟ ਹੈ, ਬੁਲਟ ਦੇ ਸਪੀਡ ਦਾ ਪਤਾ ਨਹੀਂ ਚੱਲਦਾ, ਤੇਜ਼ ਹੋ ਜਾਂਦਾ ਹੈਗਾ। ਤੇ ਹੁਣ ਆਪਾਂ ਚੱਲਦੇ ਹੈਗੇ, ਜਾਂ ਤਾਂ ਰੋਟੀ ਇੱਥੇ ਹੀ ਖਾਣੀ ਨੇੜੇ ਕਿਤੇ, ਜਾਂ ਰੋਡ 'ਤੇ ਚੜ੍ਹ ਕੇ ਫਿਰ ਰੋਟੀ ਖਾਵਾਂਗੇ, ਦੇਖਦੇ ਹਾਂ। ਮੌਸਮ ਹੋ ਗਿਆ ਖਰਾਬ, ਮੀਂਹ ਮੂੰਹ ਨਾ ਪੈ ਜੇ। ਚਲੋ ਬਰਸਾਤੀ ਹੈਗੀ ਆਪਣੇ ਕੋਲ, ਟੈਨਸ਼ਨ ਨਹੀਂ ਕੋਈ। ਤੇ ਹੁਣ ਆਪਾਂ ਸ਼ਹਿਰ ਚੋਂ ਨਿਕਲਦੇ ਹਾਂ, ਮੈਪ ਲਾਉਣਾ ਵੀ ਕਿੱਧਰ ਨੂੰ ਬਾਹਰ ਨਿਕਲਾਂਗੇ। ਲੋ ਜੀ, ਹਾਲਤ ਹੋ ਗਈ ਖਰਾਬ, ਹਾਲਤ ਖਰਾਬ ਇੱਦਾਂ ਹੋ ਗਈ, ਭੁੱਖ ਲੱਗੀ ਹੋਈ ਯਾਰ ਬਹੁਤ। ਸਵੇਰ ਦੇ ਨਾਲ ਚਾਹ ਪੀਤੀ ਹੋਈ ਹੈ, ਦੋ ਵੱਜ ਗਏ। ਮੈਂ ਕਹਿੰਦਾ ਮੈਂ ਪਾਣੀ ਵੀ ਨਹੀਂ ਪੀਤਾ, ਉਸ ਤੋਂ ਬਾਅਦ ਕੋਈ ਚਾਹ ਨਹੀਂ ਪੀਤੀ, ਕਿਤੇ ਖੜਿਆ ਨਹੀਂ। ਕੱਪੜਿਆਂ ਦੇਖੋ ਕਿਆ ਹਾਲ ਹੋ ਗਿਆ, ਕਾਲੀ ਸ਼ਰਟ ਦਾ। ਇਹ ਹੈ ਢਾਬਾ, ਇੱਥੇ ਖੜਿਆ ਦੇਖ ਕੇ, ਦੇਖਣ ਨੂੰ ਤਾਂ ਵਧੀਆ ਲੱਗ ਰਿਹਾ ਹੈਗਾ।
ਮੈਂ ਨਾ ਮੰਡੀ ਤੋਂ ਬਾਹਰ ਆ ਗਿਆ, ਕਾਫੀ ਸੱਤ ਅੱਠ ਕਿਲੋਮੀਟਰ ਬਾਹਰ ਆ ਗਿਆ ਮੰਡੀ ਤੋਂ, ਤੇ ਇੱਥੇ ਖਾਵਾਂਗੇ ਖਾਣਾ ਤੇ ਵੀਹ ਪੱਚੀ ਮਿੰਟ ਬੈਠਾਂਗੇ, ਆਰਾਮ ਕਰਾਂਗੇ ਯਾਰ, ਥੱਕ ਗਿਆ। ਡੇਢ ਸੌ ਕਿਲੋਮੀਟਰ ਇੱਧਰ ਨੂੰ ਆਇਆ, ਹਾਂ ਮੈਂ ਡੇਢ ਸੌ ਕਿਲੋਮੀਟਰ ਤੋਂ ਉੱਪਰ ਸਫ਼ਰ ਕੱਢ ਲਿਆ। ਹੁੰਦੀ ਆ ਥਕਾਵਟ ਯਾਰ, ਹਨਾ, ਰਾਈਡ ਕਰਨੀ ਸੌਖੀ ਨਹੀਂ ਹੈਗੀ। ਸੌ ਕਿਲੋਮੀਟਰ ਤੱਕ ਤਾਂ ਸਹੀ ਲੱਗਦਾ ਗਾ, ਸੌ ਕਿਲੋਮੀਟਰ ਤੋਂ ਬਾਅਦ ਤਾਂ ਫਿਰ ਤੰਗ ਲੱਗ ਜਾਂਦਾ ਸਰੀਰ ਹੋਣਾ। ਹੁਣ ਰੋਟੀ ਖਾਊਂਗਾ, ਜਾਨ ਪਊਗੀ, ਮੇਨ ਗੱਲ ਤਾਂ ਯਾਰ ਭੁੱਖ ਵੀ ਲੱਗੀ ਹੋਈ ਹੈਗੀ। ਤੇ ਰੋਟੀ ਖਾਂਦੇ ਹਾਂ, ਦੇਖਦੇ ਹਾਂ ਕੀ ਹੈ, ਸਿੰਪਲ ਦਾਲ ਫੁਲਕਾ ਹੋਵੇ ਜਾਂ ਪਨੀਰ ਵਗੈਰਾ ਹੋਵੇ। ਖਾ ਕੇ ਰੋਟੀ, ਬੈਠ ਕੇ ਪਾਣੀ ਪੂਣੀ ਪੀ ਕੇ ਚਾਹ ਪੀਵਾਂਗੇ, ਫਿਰ ਬਾਅਦ 'ਚ ਚਾਹ ਪੀ ਕੇ ਫਿਰ ਤੁਰਾਂਗੇ, ਫਿਰ ਖੜਨਾ ਨਹੀਂ ਕਿਤੇ। ਫਿਰ ਖੜਾਂਗੇ ਕੀਰਤਪੁਰ ਸਾਹਿਬ, ਉੱਥੇ ਜ਼ਰੂਰ ਖੜਨਾ ਗਾ। ਜਾਂ ਜਾਂਦੇ ਹੋਏ ਇੱਕ ਗੁਰਦੁਆਰਾ ਸਾਹਿਬ ਹੈ, ਪਰਿਵਾਰ ਵਿਛੋੜਾ ਗੁਰਦੁਆਰਾ, ਨਦੀ ਦੇ ਕੰਢੇ ਹੈ, ਜਾਂ ਉੱਥੇ ਖੜੂੰਗੇ। ਉੱਥੇ ਕਈ ਵਾਰੀ ਮਨ ਬਣਿਆ ਉੱਥੇ ਖੜਨ ਦਾ, ਉੱਥੇ ਖੜਦੇ ਆ। ਹੁਣ ਖਾਂਦੇ ਹਾਂ ਖਾਣਾ ਅੰਦਰ, ਖਾਣਾ ਖਾ ਕੇ ਚੱਲਦੇ ਹਾਂ। ਲੋ ਜੀ, ਖਾਣਾ ਖਾਈਏ। ਤੇ ਹਾਂ, ਗੱਲ ਇੱਦਾਂ ਵੀ ਚਲਾਨ ਭੁਗਤਣ ਆਇਆ ਮੈਂ, ਉੱਥੇ ਵੀਡੀਓ ਬਣਾਉਣ ਨਹੀਂ ਦਿੱਤੀ ਹੈਗੀ। ਉੱਥੇ ਮੇਰੀ ਹੈਲਪ ਕਰੀ ਇੱਕ ਪੁ- ਪੁਲਿਸ ਵਾਲੇ ਨੇ, ਪਾਰਕਿੰਗ 'ਚ ਖੜ੍ਹਾ ਸੀ, ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਚਲਾਨ ਭੁਗਤਣਾ ਮੈਂ। ਉਹਨੇ ਦੇਖਿਆ ਚਲਾਨ, ਦੇਖਿਆ ਵੀ ਕਿਵੇਂ ਕਿਵੇਂ, ਉਹਨੇ ਫਿਰ ਇੱਕ ਵਕੀਲ ਨਾਲ ਮਿਲਾਇਆ, ਜਿਵੇਂ ਬੈਠੇ ਨਹੀਂ ਹੁੰਦੇ ਆਪਣੇ ਕਿਤੇ ਨੋਟਰੀ ਵਾਲੇ ਬੈਠੇ ਹੁੰਦੇ, ਉਹਦੇ ਨਾਲ ਮਿਲਾਇਆ। ਉਹਨੇ ਗੱਲ ਕਰੀ ਵੀ ਤੇਰਾ ਚਲਾਨ ਜਿੱਥੇ ਹੋਇਆ ਨਾ, ਉੱਥੇ ਜੋਗਿੰਦਰ ਨਗਰ ਕਰਕੇ ਉੱਥੇ ਸ਼ਹਿਰ ਹੈ, ਪਿੰਡ ਹੈ ਕੋਈ, ਉੱਥੇ ਮੇਰਾ ਚਲਾਨ ਹੋਇਆ ਤੇ ਇਹ ਚਲਾਨ ਉੱਥੇ ਭੁਗਤ ਹੋਊਗਾ, ਆਉਂਦਾ ਮੰਡੀ 'ਚ ਹੈ। ਉਹ ਕਹਿੰਦੀ ਵੀ ਇੱਥੋਂ ਹਰੇਕ ਮਹੀਨੇ ਦੇ ਦੂਜੇ, ਮਤਲਬ ਕਿ ਦੂਜੇ ਹਫਤੇ 'ਚ, ਪੂਰਾ ਹਫਤਾ, ਇੱਕ ਹਫਤਾ ਇੱਥੋਂ ਜੱਜ ਜਾਂਦਾ ਉੱਥੇ, ਜਾਂ ਜਾਂਦਾ ਜਾਂ ਜਾਂਦੀ ਮੈਨੂੰ ਨਹੀਂ ਪਤਾ, ਲੇਡੀਜ਼ ਜੈਂਟਸ ਹੈ, ਵੀ ਉੱਥੇ ਜੱਜ ਜਾਂਦਾ ਤੇ ਉੱਥੇ ਫਿਰ ਚਲਾਨ ਭੁਗਤ ਹੁੰਦੇ ਹੈਗੇ। ਤੇ ਹੁਣ ਹਫਤਾ ਤਾਂ ਹੁਣ ਹੈ ਨਹੀਂ ਦੂਜਾ, ਠੀਕ ਹੈ। ਤੇ ਫਿਰ ਉਹ ਕਹਿੰਦਾ ਵੀ ਤੂੰ ਚਿੰਤਾ ਨਾ ਕਰ, ਉਹਨੇ ਮੈਨੂੰ ਕਾਰਡ ਦਿੱਤਾ ਆਪਣਾ ਵੀ ਆਹ ਕਾਰਡ ਲੈ ਜਾ, ਵੀ ਇਹਤੇ ਨੰਬਰ ਹੈ ਮੇਰਾ, ਵੀ ਮੈਨੂੰ ਫੋਨ ਕਰੀ ਦੂਜੇ ਹਫਤੇ 'ਚ, ਅਗਲੇ ਮਹੀਨੇ ਦੇ ਦੂਜੇ ਹਫਤੇ ਮੈਨੂੰ ਫੋਨ ਕਰੀ ਵੀ ਜਿੱਥੇ ਤੇਰਾ ਚਲਾਨ ਹੋਇਆ। ਉਹਨੇ ਕੋਈ ਨਾਂ ਹੋਰ ਲਿਆ ਸੀ, ਹੁਣ ਨਾਂ ਪਤਾ ਨਹੀਂ, ਮੈਂ ਥੱਲੇ ਮੈਂਸ਼ਨ ਕਰ ਦੂੰਗਾ, ਸ਼ਾਇਦ ਭੱਦਰ ਭੱਦਰ ਕਰਕੇ ਉੱਥੇ ਕੋਈ ਹੋਣਾ, ਉੱਥੇ ਚਲਾਨ ਭੁਗਤ ਹੁੰਦਾ ਹੈਗਾ, ਵੀ ਉੱਥੇ ਤੇਰਾ ਚਲਾਨ ਭੁਗਤ ਹੋਊਗਾ। ਮੈਂ ਆਪਣੇ ਜੂਨੀਅਰ ਨੂੰ ਫੋਨ ਕਰ ਦੂੰਗਾ, ਵੀ ਮੇਰਾ ਜੂਨੀਅਰ ਉੱਥੇ ਬੈਠਦਾ ਹੈਗਾ, ਮੈਂ ਉਹਨੂੰ ਫੋਨ ਕਰ ਦੂੰਗਾ ਵੀ ਉਹ ਚਲਾਨ ਭੁਗਤ ਦੂਗਾ, ਜੋ ਉਹਦੀ ਫੀਸ ਹੋਊਗੀ ਪਲੱਸ ਚਲਾਨ ਫੀਸ ਵੀ ਉਹ ਤੁਸੀਂ ਪੇ ਕਰ ਦਿਓ। ਵੀ ਪੇ ਉਦੋਂ ਕਰਿਓ ਜਦੋਂ ਤੁਹਾਡੇ ਔਨਲਾਈਨ ਰਿਕਾਰਡ 'ਚੋਂ ਚਲਾਨ ਕੱਟ ਗਿਆ, ਜਦੋਂ ਕੱਟ ਗਿਆ ਵੀ ਤੁਸੀਂ ਫੇਰ ਪੇ ਕਰ ਦਿਓ ਤੇ ਤੁਹਾਡਾ ਚਲਾਨ ਭੁਗਤ ਹੋ ਜਾਊਗਾ। ਉਹਲੀ ਮੇਨ ਗੱਲ ਹੈ ਵੀ ਅੱਜ ਦਾ ਗੇੜਾ ਮੇਰਾ ਖਰਾਬ ਵੀ ਨਹੀਂ ਕਹਿ ਸਕਦੇ, ਖਰਾਬ ਵੀ ਨਹੀਂ ਗਿਆ ਮੇਰਾ, ਚਲਾਨ ਵੀ ਨਹੀਂ ਭੁਗਤ ਹੋਇਆ, ਵੀ ਅਗਲੀ ਵਾਰੀ ਮੈਨੂੰ ਆਉਣਾ ਨਹੀਂ ਪਊਗਾ, ਅਗਲੀ ਵਾਰੀ ਆਪਣਾ ਚਲਾਨ ਫੋਨ 'ਤੇ ਭੁਗਤ ਹੋ ਜਾਊਗਾ। ਬਸ ਇਹ ਮੈਨੂੰ ਯਾਦ ਰੱਖਣਾ ਪੈਣਾ ਵੀ ਅਗਲਾ ਸਤੰਬਰ ਹੈ ਮੇਰੇ ਖਿਆਲ ਤੋਂ, ਸਤੰਬਰ ਦੇ ਦੂਜੇ ਹਫ਼ਤੇ। ਬਾਕੀ ਮੈਂ ਹਫ਼ਤੇ ਤੱਕ ਇਹਨੂੰ ਫੋਨ ਵੀ ਕਰੂੰਗਾ, ਜਿਹੜਾ ਵਕੀਲ ਬੰਦਾ ਮਿਲਿਆ ਸੀ, ਵਧੀਆ ਸੀ ਉਹ। ਤੇ ਆਹ ਸਕਰੀਨਸ਼ਾਟ ਮੈਂ ਲਾਊਂਗਾ ਉਹਦੇ ਕਾਰਡ ਦਾ, ਆਹ ਦੇਖ ਲਓ, ਆਹ ਨੰਬਰ ਨੋਟ ਕਰ ਲਓ, ਕਿਤੇ ਲੋੜ ਪੈਂਦੀ ਹੈ ਯਾਰ ਤਾਂ ਆਹ ਬਾਈ ਨੂੰ ਫੋਨ ਜ਼ਰੂਰ ਕਰ ਲਿਓ। ਤੇ ਮੇਨ ਗੱਲ ਹੈ ਯਾਰ ਆਪਣਾ ਚਲਾਨ ਭੁਗਤ ਹੋ ਜੇ, ਉਹਦੇ ਰਿਕਾਰਡ 'ਚੋਂ ਹਟ ਜੇ, ਤਾਂ ਕਿ ਕੋਈ ਹੋਰ ਦਿੱਕਤ ਨਾ ਆਵੇ। ਚਲੋ ਹੁਣ ਖਾਣਾ ਖਾਂਦੇ ਹਾਂ, ਖਾਣਾ ਖਾ ਕੇ ਫਿਰ ਆਪਾਂ ਚੱਲਦੇ ਹਾਂ।
ਆਪਾਂ ਖੜ੍ਹੇ ਹਾਂ ਜੀ ਇਸ ਟਾਈਮ ਗੁਰਦੁਆਰਾ ਸਾਹਿਬ ਪਤਾਲਪੁਰੀ ਸਾਹਿਬ। ਇੱਥੇ ਮੈਂ ਕਿਹਾ ਟਾਈਮ ਹੈਗਾ, ਚਲੋ ਮੱਥਾ ਟੇਕ ਚੱਲਦੇ ਹੈਗੇ। ਪਿਛਲੀ ਵਾਰੀ ਵੀ ਆਏ ਸੀ, ਇੱਥੇ ਮੱਥਾ ਟੇਕ ਨਹੀਂ ਹੋਇਆ ਸੀ। ਮੈਂ ਕਿਹਾ ਚਲੋ ਇਸ ਵਾਰੀ ਟਾਈਮ ਹੈਗਾ, ਮੇਰੇ ਖਿਆਲ ਪੰਜ ਕੁ ਵਜੇ ਨੇ, ਮੱਥਾ ਟੇਕਾਂਗੇ। ਲੰਗਰ ਦਾ ਤਾਂ ਹੁਣ ਟਾਈਮ ਨਹੀਂ ਹੈਗਾ, ਜੇ ਹੋ ਸਕਿਆ ਤਾਂ ਚਾਹ ਜ਼ਰੂਰ ਪੀ ਕੇ ਜਾਵਾਂਗੇ। ਅਤੇ ਮੱਥਾ ਟੇਕਦੇ ਆ, ਦਰਸ਼ਨ ਕਰਦੇ ਆ, ਨਾਲ ਤੁਹਾਨੂੰ ਵੀ ਕਰਾਉਂਦੇ ਆ ਜੇ ਗੁਰਦੁਆਰਾ ਸਾਹਿਬ ਦੇ ਵਿੱਚ ਕੈਮਰਾ ਅਲਾਓ ਹੋਇਆ ਤਾਂ। ਵਾਹਿਗੁਰੂ। ਲੋ ਜੀ, ਦਰਸ਼ਨ ਕਰ ਲਏ ਤੇ ਤੁਹਾਨੂੰ ਵੀ ਕਰਵਾਤੇ। ਤੇ ਹੁਣ ਆਪਾਂ ਪਿੱਛੇ ਜਾ ਕੇ, ਜਿੱਥੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕੀਰਤਪੁਰ ਸਾਹਿਬ ਜਿਹੜਾ ਗੁਰਦੁਆਰਾ ਹੈਗਾ ਪਤਾਲਪੁਰੀ ਸਾਹਿਬ, ਉੱਥੇ ਵੀ ਕੀ ਇਤਿਹਾਸ ਹੈ ਉੱਥੇ ਦਾ, ਹਨਾ, ਵੀ ਉੱਥੇ ਹੁੰਦਾ ਕੀ ਹੈਗਾ, ਸਭ ਨੂੰ ਪਤਾ ਹੈਗਾ ਵੀ ਜਿੱਥੇ ਨਾ ਕੋਈ ਜਾਤ, ਨਾ ਕੋਈ ਪਾਤ, ਨਾ ਅਮੀਰੀ, ਨਾ ਗਰੀਬੀ, ਜਿੱਥੇ ਸਾਰੇ ਜਾਂਦੇ ਹੋਏ ਇਕੱਠੇ ਜਾਂਦੇ ਨੇ, ਉਹ ਜਗ੍ਹਾ ਗੀ ਇਹ। ਬਾਕੀ ਤੁਸੀਂ ਸਮਝ ਗਏ ਹੋਣੇ ਵੀ ਇੱਥੇ ਬੰਦੇ ਦੇ ਪੂਰਾ ਹੋਣ ਤੋਂ ਬਾਅਦ ਫੁੱਲ ਪਾਏ ਜਾਂਦੇ ਨੇ, ਮੀਨਸ ਉਹਨੂੰ ਅੰਤਿਮ ਵਿਦਾਇਗੀ ਦਿੱਤੀ ਜਾਂਦੀ ਹੈ। ਤੇ ਉਹ ਇਹ ਜਗ੍ਹਾ ਗੀ। ਹੁਣ ਤਾਂ ਪਾਣੀ ਬਹੁਤ ਆਇਆ ਹੋਣਾ ਇੱਥੇ ਬਰਸਾਤ ਕਰਕੇ। ਲਾਸਟ ਟਾਈਮ ਆਇਆ ਸੀ ਮੈਂ, ਇੰਨਾ ਪਾਣੀ ਨਹੀਂ ਸੀ, ਹੁਣ ਸ਼ਾਇਦ ਪਾਣੀ ਉੱਚਾ ਹੋਊਗਾ। ਤੇ ਚਲੋ ਦੇਖਦੇ ਹਾਂ ਆਪਾਂ ਵੀ ਕਿੰਨਾ ਕੁ ਪਾਣੀ ਆਇਆ ਹੋਇਆ ਹੈਗਾ। ਇੱਕ ਨਾ ਜਿਹੜਾ ਗੁਰਦੁਆਰਾ ਸਾਹਿਬ 'ਚ ਪਾਠ ਹੁੰਦਾ ਹਰ ਟਾਈਮ, ਉਹ ਬੜਾ ਕੰਨਾਂ ਨੂੰ ਨਾ ਬੜਾ ਸਕੂਨ ਦਿੰਦਾ, ਮਿੱਠੀ ਮਿੱਠੀ ਆਵਾਜ਼। ਇਹ ਹੈ ਜੀ ਉਹ ਜਗ੍ਹਾ। ਅੱਛਾ, ਇਹ ਡੂੰਘਾ ਨਹੀਂ ਫਿਰ ਬਹੁਤਾ ਹੈਗਾ, ਬੰਦਾ ਆਰਾਮ ਨਾਲ ਇੱਧਰ ਉੱਧਰ ਜਾ ਰਿਹਾ ਹੈਗਾ। ਇਹ ਭਾਈ ਸਾਹਿਬ ਇੱਧਰ ਉੱਧਰ ਲੰਘ ਗਏ। ਅੱਛਾ, ਉਹ ਭਾਈ ਸਾਹਿਬ ਨਹਾ ਰਹੇ ਹੈਗੇ। ਅੱਛਾ, ਯਾਨੀ ਕਿ ਇਹ ਇੰਨਾ ਡੂੰਘਾ ਨਹੀਂ ਹੈਗਾ। ਇਹ ਮੇਰੇ ਖਿਆਲ ਤੋਂ ਜਿਹੜਾ ਇਸ ਸਾਈਡ ਹੈਗਾ ਉਹ ਡੂੰਘਾ ਹੋ ਸਕਦਾ, ਮਤਲਬ ਕਿ ਆਹ ਜਿਹੜਾ ਮੇਰਾ ਬੈਕ ਸਾਈਡ ਹੈ ਇਹ ਡੂੰਘਾ ਨਹੀਂ ਹੈਗਾ, ਤਾਂ ਹੀ ਕਿਸੇ ਨੂੰ ਨਹਾਉਣ ਤੋਂ ਇੱਥੇ ਮਨਾਹੀ ਨਹੀਂ ਹੈਗੀ, ਹੈ ਨਾ, ਕਿਉਂਕਿ ਡੂੰਘਾ ਹੀ ਨਹੀਂ ਹੈਗਾ। ਤੇ ਇਹ ਜਾਂਦਾ ਇੱਧਰ, ਇਹ ਮੇਰੇ ਖਿਆਲ ਤੇ ਸ਼ਾਇਦ ਡੂੰਘਾ ਹੋਊਗਾ। ਹਾਂ, ਇਹ ਡੂੰਘਾ ਗਾ, ਤਾਂ ਹੀ ਉਹ ਐਂਗਲਾਂ ਲਾਈਆਂ ਹੋਈਆਂ ਨੇ ਵੀ ਐਂਗਲਾਂ ਤੋਂ ਬੰਦਾ ਪਾਰ ਨਾ ਜਾਵੇ। ਇਹ ਡੂੰਘਾ ਗਾ।
ਇਹ ਜਿਹੜਾ ਸਾਹਮਣੇ ਪੁਲ ਨਹੀਂ ਦਿਖਦਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਨਾ। ਆਹ ਦੇਖੋ ਜਿਹੜਾ ਇਹ ਪੁਲ ਹੈ। ਅਸੀਂ ਨਾ ਇੱਥੇ ਆਏ ਸੀ ਕਰੀਬ ਕੋਈ ਪੱਚੀ ਸਾਲ ਪਹਿਲਾਂ, ਮੇਰੀ ਸਿਸਟਰ ਦਾ ਵਿਆਹ ਸੀ ਤੇ ਉਹਦੀ ਮਿਲਣੀ ਅਸੀਂ ਕਰਨ ਆਏ ਸੀ ਉਰੇ, ਇੱਧਰ ਹੀ ਵਿਆਹੀ ਸੀ ਉਹ। ਤੇ ਅਸੀਂ ਆਂਦੇ ਵੀ ਇੱਥੇ ਖੜੀ ਤਾਂ ਆਂਦੇ ਵੀ ਅਸੀਂ ਉਹ ਪੁਲ ਤੇ ਚੜ੍ਹੇ ਸੀ, ਉਹ ਪੁਲ ਨਾ ਝੂਲਦਾ ਹੈਗਾ। ਹੁਣ ਤਾਂ ਜਰਾ ਪੁਲ ਪੁਰਾਣਾ ਹੋ ਗਿਆ, ਲੱਕੜ ਖਰਾਬ ਹੋ ਗਈ, ਵੈਸੇ ਪੁਲ ਨਹੀਂ ਖਰਾਬ ਹੋਇਆ, ਪੁਲ ਉਵੇਂ ਦਾ ਉਵੇਂ ਹੀ ਹੈ, ਲੋਹਾ ਖਰਾਬ ਨਹੀਂ ਹੋਇਆ, ਉਹਦੀ ਲੱਕੜ ਖਰਾਬ ਹੋ ਗਈ। ਤਾਂ ਇੱਧਰੋਂ ਉੱਧਰੋਂ ਪੁਲ ਦੇ ਉੱਤਰ ਜਾਂਦੇ ਸੀ। ਆਹ ਪੁਲ ਹੈ ਨਹੀਂ ਸੀ ਜਿੱਥੇ ਆਪਾਂ ਖੜ੍ਹੇ ਆ ਨਾ, ਇਹ ਪੁਲ ਨਹੀਂ ਸੀ। ਮਤਲਬ ਕਿ ਇਹ ਇੱਥੇ ਉਤਰ ਕੇ ਇੱਥੇ ਉਤਰ ਕੇ ਫੁੱਲ ਪਾਉਂਦੇ ਸੀ। ਇਹ ਬੌਲੀ ਹੈਗੀ। ਇਹ ਵੀ ਇੱਧਰ ਨੂੰ ਪਾਣੀ ਜਿਹਾ ਹੈਗਾ, ਇਹ ਸ਼ਾਇਦ ਸੂਆ ਬਣਾਇਆ ਹੋਣਾ। ਮਤਲਬ ਕਿ ਇਹ ਚੀਜ਼ ਸਹੀ ਲੱਗੀ ਮੈਨੂੰ ਵੀ ਡੂੰਘਾ ਨਹੀਂ ਹੈਗਾ ਇੱਧਰ, ਇੱਧਰ ਬੰਦਾ ਆਰਾਮ ਨਾਲ ਨਹਾ ਸਕਦਾ ਹੈਗਾ। ਚਲੋ ਹੁਣ ਮੇਰੇ ਕੋਲ ਕੱਪੜੇ ਨਹੀਂ ਹੈਗੇ, ਤੌਲੀਆ ਵਗੈਰਾ ਨਹੀਂ ਹੈਗਾ ਤੇ ਨਾ ਹੀ ਐਕਸਟਰਾ ਕੱਪੜਾ ਕੋਈ ਹੋਰ ਵੀ ਜਿਹੜਾ ਕਿ ਮੈਂ ਨਹਾਉਣ ਤੋਂ ਬਾਅਦ ਬਦਲ ਸਕਾਂ। ਨਹਾਉਣ ਨੂੰ ਜੀ ਵੈਸੇ ਬਹੁਤ ਕਰ ਰਿਹਾ, ਆਰਾਮ ਆ ਜਾਊਗਾ ਨਹਾ ਕੇ। ਚਲੋ ਵਧੀਆ, ਚਲੋ ਨੈਕਸਟ ਟਾਈਮ ਆਵਾਂਗੇ ਆਪਾਂ ਇੱਥੇ ਨਹਾ ਕੇ ਜਾਵਾਂਗੇ। ਇਹ ਹੈ ਜੀ ਉਹ ਜਗ੍ਹਾ ਜਿੱਥੇ ਹਰੇਕ ਇਨਸਾਨ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਂਦੀ ਹੈ। ਤਾਂ ਹੀ ਮੈਂ ਕਿਹਾ ਸੀ ਵੀ ਇੱਥੇ ਨਾ ਕੋਈ ਜਾਤ ਨਾ ਪਾਤ, ਨਾ ਅਮੀਰ ਨਾ ਗਰੀਬ, ਸਾਰੇ ਇਸੀ ਰਾਹ ਨੂੰ ਜਾਂਦੇ ਆ। ਹਾਂ ਬਈ ਥੱਕ ਗਿਆ, ਬਹੁਤ ਬੁਰਾ ਹਾਲ ਹੈ।
ਕਿੱਦਾਂ ਦਾ ਰਿਹਾ ਐਕਸਪੀਰੀਅੰਸ?
ਬਸ ਵਧੀਆ ਰਿਹਾ, ਵਧੀਆ ਰਿਹਾ, ਠੀਕ ਰਿਹਾ।
ਇੰਨੀ
ਬੁਲਟ ਦਾ ਇੰਨਾ ਕੁ ਤਾਂ ਹੈ ਵੀ ਥਕਾਉਂਦਾ ਥਕਾਉਂਦਾ ਨਹੀਂ ਹੈਗਾ ਇਹ।
ਮੈਂ ਤਾਂ ਗੁਰਦੁਆਰਾ ਸਾਹਿਬ ਚੱਲੇ। ਮੈਂ ਕਿਹਾ ਤੁਸੀਂ ਕਦੋਂ ਅਸੀਂ ਗੁਰਦੁਆਰੇ ਜਾਏ।
ਲੈ ਜਾਓ ਫਿਰ। ਨਾ ਨਾ, ਮੈਂ ਤਾਂ ਫਿਰ ਆ ਗਿਆ ਤਾਂ ਹਨੇਰੇ ਦੇ ਪਹਿਲਾਂ ਪਹਿਲਾਂ। ਉਰੇ ਜਾਮ ਬਹੁਤ ਤਗੜਾ ਲੱਗਿਆ ਹੋਇਆ।
ਕਿੱਥੇ ਉਰੇ?
ਹੂੰ, ਬਹੁਤ ਬੜਾ ਜਾਮ ਜਾਮ ਲੱਗਿਆ ਵਾ, ਫੇਰ ਵਿੱਚ ਨੂੰ ਵੜ ਗਿਆ, ਵਿੱਚ ਨੂੰ ਵੜ ਕੇ ਮੈਂ ਫੇਰ ਇੱਧਰ ਨਿਕਲਿਆ ਵੇ, ਜਾਮ ਤੇ ਬਚ ਗਿਆ।
ਇੱਥੇ ਤਾਂ ਲੱਗੇ ਹੀ ਰਹਿਣਾ।
ਲੋ ਜੀ, ਘਰੇ ਆ ਗਏ ਟੁੱਟੇ ਭੱਜੇ ਥੱਕੇ ਹਾਰੇ। ਤੇ ਕਰਦੇ ਆ ਜੀ ਵਲੌਗ the and. ਤੁਹਾਨੂੰ ਇਹ ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ, ਤੇ ਐਦਾਂ ਹੀ ਮਿਲਦੇ ਆ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।